ਰਾਜਾ ਵੜਿੰਗ ਤੇ ਰਵਨੀਤ ਬਿੱਟੂ ਦੇ ਵਿਚਕਾਰ ਤੂੰ ਤੂੰ ਮੈਂ ਮੈਂ ਹੋ ਗਈ ਹੈ। ਰਾਜਾ ਵੜਿੰਗ ਤੇ ਰਵਨੀਤ ਬਿੱਟੂ ਨੇ ਇੱਕ ਦੂਜੇ ਨੂੰ ਠੋਕਵੇਂ ਜਵਾਬ ਦਿੱਤੇ ਨੇ। ਰਵਨੀਤ ਬਿੱਟੂ ਦੇ ਬਿਆਨਾਂ ਨੂੰ ਲੈ ਕੇ ਰਾਜਾ ਵੜਿੰਗ ਕਿਸ ਕਦਰ ਭੜਕੇ ਨੇ, ਇਹ ਤੁਹਾਨੂੰ ਦੱਸਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੀ ਸਿਆਸਤ ਦੇ ਵਿੱਚ ਰਵਨੀਤ ਬਿੱਟੂ ਵੱਲੋਂ ਦਿੱਤੇ ਜਾਂਦੇ ਵਿਵਾਦਤ ਤੇ ਬੇਤੁਕੇ ਬਿਆਨਾਂ ਦੇ ਕਰਕੇ ਇੱਕ ਵਾਰ ਫਿਰ ਸਿਆਸਤ ਗਰਮਾ ਗਈ ਹੈ। ਰਾਜਾ ਵੜਿੰਗ ਨੇ ਰਵਨੀਤ ਬਿੱਟੂ ਨੂੰ ਠੋਕਵਾਂ ਜਵਾਬ ਦਿੱਤਾ ਹੈ। ਦਰਅਸਲ ਰਵਨੀਤ ਬਿੱਟੂ ਦੇ ਵੱਲੋਂ ਵਿਰੋਧੀ ਧਿਰ ਦੇ ਆਗੂ ਰਾਹੁਲ ਗਾਂਧੀ ਬਾਰੇ ਜੋ ਟਿੱਪਣੀਆਂ ਕੀਤੀਆਂ ਗਈਆਂ, ਉਹਨਾਂ ਤੋਂ ਬਾਅਦ ਕਾਂਗਰਸੀਆਂ ਦਾ ਪਾਰਾ ਆਪਣੇ ਸਿਖਰਲੇ ਆਸਮਾਨ ਤੇ ਆ। ਕਾਂਗਰਸ ਦੇ ਵਿੱਚ ਇਸ ਸਮੇਂ ਸੱਜਰੇ ਸੱਜਰੇ ਭਰਾ ਤੋਂ ਦੁਸ਼ਮਣ ਬਣੇ ਨੇ ਸਿਆਸੀ ਤੌਰ ਤੇ ਰਾਜਾ ਵੜਿੰਗ ਤੇ ਬਿੱਟੂ। ਬਿੱਟੂ ਹਾਰੇ ਹੋਏ ਮੰਤਰੀ ਨੇ, ਇਹਦੇ 'ਚ ਕੋਈ ਸ਼ੱਕ ਨਹੀਂ। ਬਿੱਟੂ ਨੇ ਜੋ ਗੱਲਬਾਤ ਕੀਤੀ ਰਾਹੁਲ ਗਾਂਧੀ ਦੇ ਬਾਰੇ, ਉਹਨਾਂ ਨੂੰ ਨੰਬਰ 1 ਜਾਣੀ ਕਿ ਪਹਿਲੇ ਦਰਜੇ ਦਾ ਅੱਤਵਾਦੀ, ਦਹਿਸ਼ਤਗਰਦ, ਟੈਰਰਿਸਟ ਐਲਾਨ ਦਿੱਤਾ। ਉਸ ਤੋਂ ਬਾਅਦ ਰਾਜਾ ਵੜਿੰਗ ਬਿੱਟੂ ਨੂੰ ਸਿੱਧਾ ਹੋ ਕੇ ਪੈ ਗਿਆ। ਰਾਜਾ ਵੜਿੰਗ ਨੇ ਬਿੱਟੂ ਨੂੰ ਕਿਵੇਂ ਠੋਕਵਾਂ ਜਵਾਬ ਦਿੱਤਾ, ਆਪਾਂ ਇਸ ਵੀਡੀਓ 'ਚ ਦੇਖਦੇ ਹਾਂ।
ਅੱਜ ਉਹ ਇੱਥੋਂ ਜਿਹੜਾ ਮੁੰਡਾ ਹਾਰ ਕੇ ਗਿਆ ਬਿੱਟੂ, ਐਡਾ ਮਨਬੁੱਧੀ ਜਵਾਕ ਹੈ, ਇੰਨਾ ਮਨਬੁੱਧੀ ਹੈ, ਪਤਾ ਨਹੀਂ ਉਹਦੇ ਨਾਲ ਤੁਸੀਂ ਸੋਨੀ ਸਾਹਿਬ ਕਿਵੇਂ ਰਹੇ ਇੰਨੇ ਸਾਲ ਯਾਰ। ਮੇਰੇ ਕਹਿਣ ਦਾ ਮਤਲਬ ਸੁਣੋ ਯਾਰ, ਹੁਣ ਰਾਹੁਲ ਗਾਂਧੀ ਨੂੰ ਕਹਿੰਦਾ ਇਹ ਤਾਂ ਅੱਤਵਾਦੀ ਹੈ। ਮੈਂ ਕਿਹਾ ਫਿੱਟੇ ਮੂੰਹ ਤੇਰਾ ਜੰਮਣ ਵਾਲੇ ਦਾ ਹੈ। ਦੱਸ ਯਾਰ, ਜਿਹਦੇ ਨਾਲ ਖਾਧਾ ਹੋਵੇ, ਜਿਹਨੇ ਤੈਨੂੰ ਬਣਾਇਆ ਹੋਵੇ, ਕਮ ਸੇ ਕਮ ਤੂੰ ਛੱਡ ਗਿਆ ਤੇ ਵਾਹਿਯਾਤ ਗੱਲ ਤਾਂ ਨਾ ਕਰ। ਉਹਨੂੰ ਅੱਤਵਾਦੀ ਕਹਿੰਦਾ। ਦੱਸੋ ਵੀ ਰਾਹੁਲ ਗਾਂਧੀ ਅੱਤਵਾਦੀ ਹੈ? ਬੋਲੋ ਬਈ, ਨਹੀਂ ਹੱਥ ਖੜੇ ਕਰਕੇ ਦੱਸੋ। ਉਹ ਬਿੱਟੂ ਕਹਿੰਦਾ ਇਹ ਅੱਤਵਾਦੀ ਹੈ, ਬੀਜੇਪੀ ਨੂੰ ਖੁਸ਼ ਕਰਨ ਨੂੰ ਫਿਰਦਾ ਹੈ। ਇੱਕ ਉਹ ਜਿਹੜੀ ਕੰਗਣਾ ਹੈਗੀ ਹੈ, ਕੰਗਣਾ, ਹਾਂ, ਉਹ ਕਹਿੰਦੀ ਰਾਹੁਲ ਗਾਂਧੀ ਨਸ਼ਾ ਕਰਦਾ। ਦੱਸੋ ਯਾਰ, ਮੈਂ ਕਿਹਾ ਵੀ ਘੁਲ ਕੇ ਵੇਖ ਲਾ, ਬੰਦਾ ਆਪਦੇ ਉੱਤੇ ਮੋਢੇ ਤੇ ਬੰਦਾ ਬਹਾ ਕੇ ਡੰਡ ਬੈਠਕਾਂ ਲਾ ਦਿੰਦਾ, ਉਹ ਏਡੇ ਏਡੇ ਡੌਲੇ ਹੈ। ਮੈਂ ਥੱਕ ਗਿਆ, ਮੈਨੂੰ ਲੈ ਗਿਆ ਉਹ ਰਾਹੁਲ ਗਾਂਧੀ ਕੇਦਾਰਨਾਥ, ਮੇਰੇ ਤੋਂ ਚੜ੍ਹਿਆ ਨਾ ਜਾਵੇ। ਮੈਂ ਆਪਦੇ ਆਪ 'ਚ ਬੜਾ ਫਿੱਟ ਸੀ, ਅੱਜ ਤੋਂ 8 ਸਾਲਾਂ ਦੀ ਗੱਲ ਕਰਦਾ, ਤੇ ਬੱਸ ਕਰਾ ਦਿੰਦਾ। ਅੱਜ ਦਾ ਇੱਕ ਦਾ ਬਿਆਨ ਆਇਆ, ਇੱਕ ਹੋਰ ਹੈ। ਇਹ ਸਾਰੇ ਜਾਣੇ ਨਾ 5-7 ਬੰਦੇ ਰੱਖੇ ਆ ਰਾਹੁਲ ਗਾਂਧੀ ਦੇ ਤੇ ਹਮਲਾ ਬੋਲਣ ਨੂੰ, ਜਿਹੜੇ ਬਦਤਮੀਜ਼ੀ ਨਾਲ ਬੋਲਦੇ ਆ, ਗੰਦਾ ਬੋਲਦੇ ਆ ਤੇ ਮੋਦੀ ਜੀ ਨੂੰ ਤੇ ਅਮਿਤ ਜੀ ਨੂੰ, ਅਮਿਤ ਸ਼ਾਹ ਜੀ ਨੂੰ ਖੁਸ਼ ਕਰਦੇ ਆ।
ਤਾਂ ਤੁਸੀਂ ਸੁਣਿਆ, ਵੜਿੰਗ ਨੇ ਬਿੱਟੂ ਹੀ ਨਹੀਂ, ਕੰਗਣਾ ਵੀ ਨਾਲੋਂ ਨਾਲ ਹੀ ਰਗੜ ਕੇ ਰੱਖਤੀ। ਦਰਅਸਲ ਰਵਨੀਤ ਬਿੱਟੂ ਵੱਲੋਂ ਕੀਤੀ ਜਾਂਦੀ ਬਿਆਨਬਾਜ਼ੀ ਆਪਣੇ ਆਪ 'ਚ ਹੀ ਹਾਸੋਹੀਣੀ, ਬੇਤੁਕੀ ਕਹਿ ਲਈਏ, ਕਈ ਪ੍ਰਕਾਰ ਦੀ ਹੈ। ਰਾਜਾ ਵੜਿੰਗ ਨੇ ਵੀ ਬੱਚਾ ਕਿਹਾ, ਪਰ ਬੱਚਾ ਤਾਂ ਨਹੀਂ, ਮੈਨੂੰ ਲੱਗਦਾ ਕਿ ਤੁਹਾਡੇ ਬਰਾਬਰ ਦੇ ਹੀ ਨੇਗੇ ਰਵਨੀਤ ਬਿੱਟੂ ਰਾਜਾ ਵੜਿੰਗ ਦੇ, ਕੋਈ ਸਾਲ ਖੰਡ ਦਾ ਫਰਕ ਹੋਵੇ ਦੋਨਾਂ ਦੇ ਵਿੱਚ ਤਾਂ ਕੀ ਕਹਿਣਾ।
ਇੱਕ ਹੁਣ ਸਵਾਲ ਪੈਦਾ ਕਰਤਾ ਰਵਨੀਤ ਬਿੱਟੂ ਦੀ ਇਸ ਬਿਆਨਬਾਜ਼ੀ ਨੇ ਕਿ ਕੀ ਤੁਸੀਂ ਸਿਆਸੀ ਤੌਰ ਦੇ ਉੱਤੇ ਇੰਨੇ ਡਿੱਗ ਜਾਂਦੇ ਹੋ ਕਿ ਜਿਨ੍ਹਾਂ ਨਾਲ ਤੁਸੀਂ ਸਦੀਆਂ ਗੁਜ਼ਾਰੀਆਂ ਹੋਣ, ਜਿਨ੍ਹਾਂ ਨਾਲ ਤੁਸੀਂ ਦਹਾਕੇ ਬਿਤਾਏ ਹੋਣ, ਜਿਨ੍ਹਾਂ ਨਾਲ ਤੁਹਾਡੀਆਂ ਪੁਰਾਣੀਆਂ ਸਾਂਝਾਂ ਹੋਣ, ਉਹਨਾਂ ਨੂੰ ਤੁਸੀਂ ਇਸ ਤਰ੍ਹਾਂ ਨਾਲ ਬੋਲੋ? ਆਖਿਰਕਾਰ ਤੁਹਾਡੀ ਕੀ ਮਜਬੂਰੀ ਰਹੀ ਹੋਵੇਗੀ? ਬੇਸ਼ੱਕ ਸਿਆਸਤ ਆ ਸਾਡੇ ਇਹ ਜਿਹਾ ਸਿਸਟਮ ਹੈ ਕਿ ਪਾਰਟੀਆਂ ਬਦਲੀਆਂ ਜਾਂਦੀਆਂ ਨੇ, ਬੰਦਾ ਛੱਡ ਦਿੰਦਾ ਪਾਰਟੀਆਂ, ਕੋਈ ਐਡਾ ਵੱਡਾ, ਇਹ ਵੀ ਐਡਾ ਵੱਡਾ ਮਸਲਾ ਨਹੀਂ ਹੈਗਾ। ਪਰ ਰਵਨੀਤ ਬਿੱਟੂ ਦੀ ਜਿਸ ਤਰ੍ਹਾਂ ਨਾਲ ਪਾਰਟੀ ਦੇ ਨਾਲ ਨਾਲ ਬੋਲਬਾਣੀ ਬਦਲੀ ਹੈ, ਹਾਲਾਂਕਿ ਬੋਲਬਾਣੀ ਉਹਨਾਂ ਦੀ ਪਹਿਲਾਂ ਵੀ ਇਹੋ ਜਿਹੀ ਸੀ, ਪਰ ਉਹ ਕਾਂਗਰਸ ਥੋੜ੍ਹੀ ਉਹਨੂੰ ਦਾਇਰੇ 'ਚ ਰੱਖਦੀ ਸੀ। ਭਾਰਤੀ ਜਨਤਾ ਪਾਰਟੀ 'ਚ ਤਾਂ ਬੜਬੋਲੇ ਤੇ ਬੇਤੁਕੇ ਬਿਆਨਬਾਜ਼ੀ ਕਰਨ ਵਾਲੇ ਲੋਕਾਂ ਦੀ ਭਰਮਾਰ ਹੈ। ਕੰਗਨਾ ਰਣੌਤ ਨੂੰ ਹੀ ਦੇਖ ਲਓ। ਇਸ ਤੋਂ ਇਲਾਵਾ ਦਿੱਲੀ ਦੇ ਵਿੱਚ ਤਾਂ ਬਹੁਤ ਕੋਈ ਹਿਸਾਬ ਹੀ ਨਹੀਂ ਹੈਗਾ ਇਹਨਾਂ ਦੇ ਨੈਸ਼ਨਲ, ਸੰਬਿਤ ਪਾਤਰਾ ਹੋ ਗਏ, ਕਿਹਦਾ ਕਿਹਦਾ ਨਾਂ ਲਈਏ, ਬਹੁਤ ਸਾਰੇ ਨੇ। ਰਵਨੀਤ ਬਿੱਟੂ ਨੂੰ ਰਾਜਾ ਵੜਿੰਗ ਨੇ ਠੋਕਵਾਂ ਜਵਾਬ ਦਿੱਤਾ। ਤੁਹਾਡੀ ਕੀ ਰਾਏ ਹੈ ਬਿੱਟੂ ਦੇ ਇਸ ਬਿਆਨ ਬਾਰੇ, ਰਾਜਾ ਵੜਿੰਗ ਦੇ ਇਸ ਜਵਾਬ ਬਾਰੇ? ਕੀ ਬਿੱਟੂ ਨੂੰ ਅਜਿਹੀਆਂ ਬੇਤੁਕੀਆਂ ਗੱਲਾਂ ਕਰਨੀਆਂ ਚਾਹੀਦੀਆਂ ਨੇ? ਬਿੱਟੂ ਨੂੰ ਵਿਕਾਸ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਨ ਦੀ ਥਾਂ ਤੇ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਸ਼ੋਭਾ ਦਿੰਦੀਆਂ ਨੇ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।